ਸਰ, ਲਗਾਤਾਰ ਸਾਡੀ ਸ- ਸਰਕਾਰ ਹੈ ਕਿ ਅਸੀਂ ਬਾਰ-ਬਾਰ ਬਾਰ-ਬਾਰ ਦੋ ਹਜ਼ਾਰ ਚੌਦਾਂ ਤੋਂ ਚੱਲਦੇ ਆ ਰਹੇ ਹਾਂ, ਕੋਈ ਵੀ ਸਰਕਾਰ ਨਹੀਂ ਸੁਣ ਰਹੀ। ਹੁਣ ਸਾਡੀ ਇਹੀ ਸੀ ਕਿ ਭਗਵੰਤ ਮਾਨ ਸਰਕਾਰ ਤੋਂ ਉਮੀਦਾਂ ਸੀ, ਪਰ ਅਸੀਂ ਸਾਨੂੰ ਉਹ ਵੀ ਲਾਰੇ ਹੀ ਲਾ ਰਹੀ ਹੈ। ਤੇ ਅਸੀਂ ਪੰਜਾਬ ਦੇ ਹੈ ਨਹੀਂ, ਜਿਵੇਂ ਉਹ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਤਾਂ ਸਾਡੇ ਇੱਥੋਂ ਦੇ ਹੈ ਹੀ ਨਹੀਂ, ਸਾਡੇ ਡਿਪਾਰਟਮੈਂਟ ਦੇ ਨਹੀਂ ਹੈਗੇ, ਅਸੀਂ ਤਾਂ ਤੁਹਾਨੂੰ ਪੁੱਛਦੇ ਹੀ ਨਹੀਂ। ਜਦੋਂ ਸਾਡੇ ਤੋਂ ਵੋਟਾਂ ਮੰਗਣ ਆਉਂਦੇ ਨੇਗੇ, ਕੀ ਗੱਲ ਉਦੋਂ ਅਸੀਂ ਪੰਜਾਬ ਦੇ ਹੁੰਦੇ ਆਂਗੇ ਤੇ ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਤੋਂ ਬਾਹਰ ਹੋ ਜਾਂਦੇ ਆ। ਹਰ ਵਾਰ ਉਹਨਾਂ ਦੇ ਮਾਤਾ ਜੀ ਆਉਂਦੇ ਨੇ, ਘਰਾਂ ਦੇ ਵਿੱਚ ਆਉਂਦੇ ਨੇ, ਸਿਰ ਪਲੋਸ ਕੇ ਜਾਂਦੇ ਨੇ ਕਿ ਅਸੀਂ ਪੈਣਾ ਚਾਹੀਦਾ ਜੀ, ਪਰ ਇਸ ਵਾਰ ਅਸੀਂ ਸਰਕਾਰ ਨੂੰ ਇਹ ਦਿਖਾਵਾਂਗੇ, ਦਿਖਾ ਦੇਣਾ ਕਿ ਜਿਮਨੀ ਚੋਣਾਂ ਦੇ ਵਿੱਚ ਅਸੀਂ ਵੀ ਡਟ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ। ਜੇ ਇਸ ਵਾਰ ਸਾਨੂੰ ਸਾਡੀ ਸੁਣਵਾਈ ਨਾ ਕੀਤੀ ਤਾਂ ਸਾ- ਅੱਗੇ ਸਰਕਾਰ ਦੀ ਸਾਡੇ ਵੱਲੋਂ ਵੀ ਕੋਈ ਸੁਣਵਾਈ ਹੈ ਨਹੀਂ। ਅਸੀਂ ਨਹੀਂ ਸਰਕਾਰ ਨੂੰ ਸਾਡੇ ਵੱਲੋਂ
ਪ੍ਰਸ਼ਾਸਨ ਆਸ਼ਵਾਸਨ। ਮੈਮ, ਲਗਾਤਾਰ ਤੁਸੀਂ ਪ੍ਰਦਰਸ਼ਨ ਤੇ ਪ੍ਰਦਰਸ਼ਨ ਕਰ ਰਹੇ ਹੋ, ਕੀ ਲੱਗ ਰਿਹਾ ਅੱਜ ਵੀ ਤੁਹਾਨੂੰ ਪੁਲਿਸ ਨਾਲ ਟਕਰਾਵ ਹੋਣ ਦੀ ਸਥਿਤੀ ਬਣੀ ਹੋਈ ਸੀ, ਕਿਸ ਤਰ੍ਹਾਂ ਲੱਗ ਰਿਹਾ?
ਸਰ, ਲਗਾਤਾਰ ਸਾਡੀ ਸ- ਸਰਕਾਰ ਹੈ ਕਿ ਅਸੀਂ ਬਾਰ-ਬਾਰ ਬਾਰ-ਬਾਰ ਦੋ ਹਜ਼ਾਰ ਚੌਦਾਂ ਤੋਂ ਚੱਲਦੇ ਆ ਰਹੇ ਹਾਂ, ਕੋਈ ਵੀ ਸਰਕਾਰ ਨਹੀਂ ਸੁਣ ਰਹੀ। ਹੁਣ ਸਾਡੀ ਇਹੀ ਸੀ ਕਿ ਭਗਵੰਤ ਮਾਨ ਸਰਕਾਰ ਤੋਂ ਉਮੀਦਾਂ ਸੀ, ਪਰ ਅਸੀਂ ਸਾਨੂੰ ਉਹ ਵੀ ਲਾਰੇ ਹੀ ਲਾ ਰਹੀ ਹੈ ਤੇ ਅਸੀਂ ਹਰ ਵਾਰ ਨਿਰਾਸ਼ ਨਮੋਸ਼ ਹੋ ਕੇ ਮੁੜਦੇ ਹਾਂ। ਕੀ ਗੱਲ ਅਸੀਂ ਪੰਜਾਬ ਦੇ ਹੈ ਨਹੀਂ? ਜਿਵੇਂ ਉਹ ਸਾਨੂੰ ਕਹਿ ਦਿੰਦੇ ਆ ਕਿ ਤੁਸੀਂ ਤਾਂ ਸਾਡੇ ਇੱਥੋਂ ਦੇ ਹੈ ਹੀ ਨਹੀਂ, ਸਾਡੇ ਡਿਪਾਰਟਮੈਂਟ ਦੇ ਨਹੀਂ ਹੈਗੇ, ਅਸੀਂ ਤਾਂ ਤੁਹਾਨੂੰ ਪੁੱਛਦੇ ਹੀ ਨਹੀਂ। ਜਦੋਂ ਸਾਡੇ ਤੋਂ ਵੋਟਾਂ ਮੰਗਣ ਆਉਂਦੇ ਨੇਗੇ, ਕੀ ਗੱਲ ਉਦੋਂ ਅਸੀਂ ਪੰਜਾਬ ਦੇ ਹੁੰਦੇ ਆਂਗੇ ਤੇ ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਤੋਂ ਬਾਹਰ ਹੋ ਜਾਂਦੇ ਆ। ਕਿ ਹਰ ਵਾਰ ਉਹਨਾਂ ਦੇ ਮਾਤਾ ਜੀ ਆਉਂਦੇ ਨੇ, ਘਰਾਂ ਦੇ ਵਿੱਚ ਆਉਂਦੇ ਨੇ, ਸਿਰ ਪਲੋਸ ਕੇ ਜਾਂਦੇ ਨੇ ਕਿ ਅਸੀਂ ਤੁਹਾਡੀ ਸੁਣਾਂਗੇ, ਅ, ਅਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਦੁੱਖ ਤਕਲੀਫ ਦੂਰ ਕਰਾਂਗੇ, ਤੁਸੀਂ ਸਾਡੇ ਧੀਆ ਪੁੱਤਰ ਹੋ। ਤੇ ਪਰ ਅੱਜ ਤੱਕ ਤਾਂ ਸਾਡੀ ਕੋਈ ਸੁਣਵਾਈ ਹੋਈ ਨਹੀਂ। ਸਾਡੇ ਪੜ੍ਹਾਏ ਬੱਚੇ ਸਭ ਤੋਂ ਵੱਧ ਸੈਲਰੀਆਂ ਲੈ ਰਹੇ ਨੇ, ਠੀਕ ਹੈ, ਪਰ ਸਾਡੀ ਉਹ
ਜਿਮਨੀ ਚੋਣਾਂ ਚੱਲ ਰਹੀਆਂ, ਜਿਮਨੀ ਚੋਣਾਂ ਪ੍ਰਦਰਸ਼ਨ ਕਰਨ ਆ ਰਹੇ ਹੋ, ਕੀ ਲੱਗ ਰਿਹਾ ਹੈ ਅਕਸਰ ਕੀ ਅਸਰ ਪੈਣ ਵਾਲਾ ਇਹਨਾਂ ਗੱਲਾਂ ਦਾ?
ਬਿਲਕੁਲ ਪੈਣਾ ਚਾਹੀਦਾ ਜੀ, ਪਰ ਇਸ ਵਾਰ ਅਸੀਂ ਸਰਕਾਰ ਨੂੰ ਇਹ ਦਿਖਾਵਾਂਗੇ, ਦਿਖਾ ਦੇਣਾ ਕਿ ਜਿਮਨੀ ਚੋਣਾਂ ਦੇ ਵਿੱਚ ਅਸੀਂ ਵੀ ਡਟ ਕੇ ਉਹਨਾਂ ਦਾ ਮੁਕਾਬਲਾ ਕਰਾਂਗੇ। ਜੇ ਇਸ ਵਾਰ ਸਾਨੂੰ ਸਾਡੀ ਸੁਣਵਾਈ ਨਾ ਕੀਤੀ ਤਾਂ ਸਾ- ਅੱਗੇ ਸਰਕਾਰ ਦੀ ਸਾਡੇ ਵੱਲੋਂ ਵੀ ਕੋਈ ਸੁਣਵਾਈ ਹੈ ਨਹੀਂ। ਅਸੀਂ ਨਹੀਂ ਸਰਕਾਰ ਨੂੰ ਸਾਡੇ ਵੱਲੋਂ
ਪ੍ਰਸ਼ਾਸਨ ਆਸ਼ਵਾਸਨ ਦੇ ਰਿਹਾ, ਪ੍ਰਸ਼ਾਸਨ ਆਸ਼ਵਾਸਨ ਦੇ
ਆਸ਼ਵਾਸਨ ਤਾਂ ਸਾਨੂੰ ਹਰ ਸਾਲ ਮਿਲਦਾ, ਹਰ ਵਾਰ ਮਿਲਦਾ, ਹਰ ਧਰਨੇ ਤੇ ਮਿਲਦਾ ਗਾ। ਸਾਡੇ ਇੱਕ ਬੇਟੀ ਨੇ ਇਸ ਦੁਨੀਆ ਤੋਂ ਚਲੇ ਗਏ, ਬੜੇ ਦੁੱਖ ਦੀ ਗੱਲ ਹੈ। ਉਹ ਲਾਸਟ ਟਾਈਮ ਧਰਨੇ ਤੇ ਬੈਠੇ ਸੀ, ਉਹਨਾਂ ਨੂੰ ਮਾਈਗ੍ਰੇਨ ਸੀਗਾ, ਠੀਕ ਹੈ, ਧੱਕਾ ਮੁੱਕੀ ਉੱਥੇ ਹੋਈ ਹੈਗੀ। ਸਾਨੂੰ ਸਾਨੂੰ ਪਤਾ ਵੀ ਉਹਨਾਂ ਦਾ ਇੱਕ ਬੱਸਦਾ ਵਸਾਉਂਦਾ ਘਰ ਉੱਜੜ ਗਿਆ। ਕਿ ਇਹ ਸਰਕਾਰਾਂ ਸਾ- ਕਦੇ ਵੀ ਨਹੀਂ ਸੁਣਦੀਆਂ, ਹਰ ਵਾਰ ਇਹੀ ਕੁਝ ਹੋ ਰਿਹਾ।
ਤਾਂ ਮੈਡਮ, ਇਹ ਕਹਿੰਦੇ ਹਰਾ ਪੈਨ ਸਾਡਾ ਲੋਕਾਂ ਵਾਸਤੇ ਚੱਲੂਗਾ, ਇਹ ਹਰਾ ਪੈਨ ਚੱਲਿਆ?
ਸਰ, ਅੱਜ ਤੱਕ ਤਾਂ ਸਾਨੂੰ ਉਹ ਹਰਾ ਪੈਨ ਕਦੇ ਬਾਹਰ ਨਿਕਲੇ ਨਹੀਂ ਦਿਖਿਆ ਹੈਗਾ, ਚੱਲਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸਾਨੂੰ ਨਹੀਂ ਪਤਾ ਉਹ ਹਰਾ ਪੈਨ ਕਿੱਥੇ ਹੈ।
ਤਾਂ ਮੈਡਮ, ਲੱਗਦਾ ਕਿਤੇ ਨਾ ਕਿਤੇ ਤੁਹਾਡੀਆਂ ਜਿਹੜੀਆਂ ਮੰਗਾਂ ਤੇ ਸੁਣਵਾਈ ਹੋਣ ਵਾਲੀ ਹੈ?
ਹਾਂਜੀ।
ਲੱਗਦਾ ਮੰਗਾਂ ਤੇ ਸੁਣਵਾਈ ਹੋਣ ਵਾਲੀ ਹੈ?
ਇਹ ਤਾਂ ਹੁਣ ਸਰਕਾਰ ਨੂੰ ਹੀ ਪਤਾ ਜੀ, ਸਾਡੀਆਂ ਮੰਗਾਂ ਸੁਣਵਾਈ ਕਰੇਗੀ। ਹਾਂਜੀ।
ਲੱਗ ਰਿਹਾ ਪ੍ਰਦਰਸ਼ਨ ਕਰ ਰਹੇ ਹੋ, ਪ੍ਰਸ਼ਾਸਨ ਆਸ਼ਵਾਸਨ ਤੇ ਆਸ਼ਵਾਸਨ ਦੇ ਰਿਹਾ।
ਦੇਖੋ ਜੀ, ਪ੍ਰਸ਼ਾਸਨ ਦਾ ਕੰਮ ਹੁੰਦਾ, ਉਹ ਆਪਣੀ ਡਿਊਟੀ ਕਰ ਰਹੇ ਨੇ, ਉਹ ਸਾਨੂੰ ਆਸ਼ਵਾਸਨ ਦੇ ਰਹੇ ਨੇ। ਇਹਨਾਂ ਦਾ ਕੰਮ ਹੁੰਦਾ, ਇਹ ਵੀ ਆਪਦੀ ਡਿਊਟੀ ਕਰਦੇ ਨੇ। ਇਹਨਾਂ ਨੇ ਸਾਨੂੰ ਆਸ਼ਵਾਸਨ ਦੇ ਕੇ ਆਪਦਾ ਜਿਹੜਾ ਮਾਹੌਲ ਆ ਉਹਨੂੰ ਸ਼ਾਂਤ ਕਰਨਾ ਹੁੰਦਾ ਤੇ ਸਾਨੂੰ ਵਾਪਸ ਮੋੜਨਾ ਹੁੰਦਾ ਹੈ। ਪਰ ਨਾਲਾਇਕੀ ਤਾਂ ਇਹ ਸਰਕਾਰ ਦੀ ਹੈ ਕਿ ਉਧਰੋਂ ਤਾਂ ਉਹਨਾਂ ਦਾ ਵੀ ਜਿਹੜਾ ਮੁਲਾਜ਼ਮਾਂ ਦਾ ਜਿਹੜਾ ਟਾਈਮ ਜਾਇਆ ਹੁੰਦਾ, ਅਸੀਂ ਵੀ ਆਪਦੇ ਘਰ ਛੱਡ ਕੇ ਆਉਣੇ ਆ। ਇਹ ਸਰਕਾਰਾਂ ਨੇ ਇਹੋ ਜਿਹੇ ਮੰਜ਼ਰ ਬਣਾਏ ਨੇ, ਇਹੋ ਜਿਹੀਆਂ ਸਥਿਤੀਆਂ ਇਹਨਾਂ ਨੇ ਪੈਦਾ ਕੀਤੀਆਂ ਨੇ ਕਿ ਸਾਨੂੰ ਪ੍ਰਸ਼ਾਸਨ ਨੂੰ ਸਾਡੇ ਕੋਲੇ ਵਾਰ-ਵਾਰ ਆਉਣਾ ਪੈਂਦਾ ਤੇ ਸਾਨੂੰ ਉਹਨਾਂ ਦੇ ਪ੍ਰਸਤਾਵ ਜਿਹੜੇ ਉਹ ਠੁਕਰਾਉਣੇ ਪੈਂਦੇ ਆ। ਉਹਨਾਂ ਨੂੰ ਉਹ ਸਾਨੂੰ ਲਿਖਤੀ ਮੀਟਿੰਗ ਦੇ ਦਿੰਦੇ ਤੇ ਅੱਗੇ ਸੀਐਮ ਸਾਹਿਬ ਸਾਡੇ ਨਾਲ ਮੀਟਿੰਗ ਹੀ ਨਹੀਂ ਕਰਦੇ।
ਪਹਿਲਾਂ ਮੀਟਿੰਗਾਂ ਕਿੰਨੀਆਂ ਕਿ ਮਿਲ ਗਈਆਂ ਜਾਂ ਹੋ ਗਈਆਂ?
ਜਿਹੜੀਆਂ ਮੀਟਿੰਗਾਂ ਮਿਲਦੀਆਂ ਉਹਨਾਂ ਨੂੰ ਐਕਚੁਅਲ ਦੇ ਵਿੱਚ ਜਿਹੜੇ ਸੀਐਮ ਸਾਹਿਬ ਨੇ ਉਹ ਅਮਲੀ ਰੂਪ ਦੇ ਵਿੱਚ ਨਹੀਂ ਲਿਆਉਂਦੇ, ਉਹ ਸਾਨੂੰ ਕਦੇ ਨਹੀਂ ਮਿਲਦੇ। ਇਸ ਤੋਂ ਪਹਿਲਾਂ ਉਹਨਾਂ ਨਾਲ ਇੱਕ ਦੋ ਜਿਹੜੀਆਂ ਮੀਟਿੰਗਾਂ ਸਾਡੀਆਂ ਤਿੰਨ ਹੋ ਚੁੱਕੀਆਂ, ਪਰ ਗੱਲ ਕੀ ਹੈ ਕਿ ਉਹ ਮੀਟਿੰਗਾਂ ਦੇ ਵਿੱਚ ਸਾਨੂੰ ਕੁਝ ਨਹੀਂ ਮਿਲਦਾ। ਆਹੀ ਲਾਰੇ ਲੱਪੇ, ਹੋ ਜਾਊਗਾ ਤੁਹਾਡਾ ਕੰਮ, ਸਾਡੀ ਸਰਕਾਰ ਨੂੰ ਸਟੇਬਲ ਹੋ ਜਾਣ ਦੋ, ਅਸੀਂ ਹੁਣੇ ਆਏ ਆ।
ਗੋਲੀਆਂ ਦੇ ਦਿੰਦੇ ਆ।
ਹਾਂਜੀ, ਮਿੱਠੀਆਂ ਗੋਲੀਆਂ ਨੇ ਜੀ। ਤਾਣਾ ਬਾਣਾ ਸਾਡਾ ਤਾਣਾ ਬਾਣਾ ਨਹੀਂ ਸਹੀ ਹੋ ਰਿਹਾ, ਅਸੀਂ ਇੰਨਾ ਤਾਣਾ ਬਾਣਾ ਉਲਝਿਆ ਪਿਆ ਹੈ। ਦੇਖੋ ਜੀ, ਅਧਿਆਪਕਾਂ ਲਈ ਇਹਨਾਂ ਦਾ ਤਾਣਾ ਬਾਣਾ ਉਲਝਿਆ, ਆਪੇ ਲਗਜ਼ਰੀਆਂ ਗੱਡੀਆਂ, ਲਗਜ਼ਰੀ ਵਿਆਹ, ਲਗਜ਼ਰੀ ਇਹਨਾਂ ਦਾ ਸਾਰਾ ਜਿਹੜਾ ਰਹਿਣਾ ਸਹਿਣਾ, ਉੱਥੇ ਇਹਨਾਂ ਦਾ ਤਾਣਾ ਬਾਣਾ ਬਿਲਕੁਲ ਸੂਤ ਹੈ। ਕਰੋੜਾਂ ਰੁਪਇਆਂ ਦਾ ਇਹਨਾਂ ਨੇ
ਕਹਿੰਦੇ ਬਦਲਾਵ ਲਿਆਤਾ ਕਹਿੰਦੇ ਅਸੀਂ।
ਨਸ਼ੇ ਲਾਏ ਆ, ਨਸ਼ਿਆਂ ਤੇ ਲਾਇਆ ਸਾਰਿਆਂ ਨੂੰ, ਇਹੀ ਬਦਲਾਵ ਹੈ ਬਸ। ਸੜਕਾਂ ਤੇ ਟੀਚਰ ਸਾਰੇ ਰੁਲੇ ਫਿਰਦੇ ਨੇ ਸੜਕਾਂ ਤੇ, ਆਹੀ ਬਦਲਾਵ ਹੈ ਇਹਨਾਂ ਦਾ। ਸ਼ਕਲਾਂ ਬਦਲੀਆਂ, ਕੰਮ ਸਾਰਿਆਂ ਦੇ ਉਹੀ ਆ।
ਇਹ ਲਾ ਰਹੀ ਹੈ ਸਿਰਫ ਜੀ। ਅੱਗੇ ਵੀ ਸਰਕਾਰ ਲਾਰਾ ਲਾਉਂਦੀਆਂ ਸੀਗੀਆਂ। ਅਸੀਂ ਸ਼ਾਇਦ ਸੋਚਿਆ ਵੀ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਸ਼ਾਇਦ ਸਾਡਾ ਸੋਚੂਗੀ। ਉਹਨਾਂ ਨੇ ਆਸ਼ਵਾਸਨ ਵੀ ਦਵਾਇਆ ਸੀ ਸਾਨੂੰ ਕਿ ਵੀ ਅਸੀਂ ਤੁਹਾਡਾ ਸੋਚਾਂਗੇ, ਅਸੀਂ ਜਿਹੜੇ ਟੀਚਰਸ ਆ ਉਹਨਾਂ ਨੂੰ ਸੜਕਾਂ ਤੇ ਨਹੀਂ ਰੋਲਣ ਦੇਵਾਂਗੇ, ਉਹਨਾਂ ਨੂੰ ਧਰਨਿਆਂ ਤੇ ਨਹੀਂ ਬੈਠਣ ਦੇਵਾਂਗੇ, ਉਹਨਾਂ ਦੀ ਚੁੰਨੀਆਂ ਨਹੀਂ ਰੋਲਾਂਗੇ। ਪਰ ਤੁਸੀਂ ਦੇਖ ਰਹੇ ਹੋ ਸਭ ਕੁਝ ਹੋ ਰਿਹਾ, ਧੱਕੀ ਮੁੱਕਾ ਸਭ ਕੁਝ ਹੋ ਰਿਹਾ। ਪ੍ਰਸ਼ਾਸਨ ਕੀ ਕਰੂਗਾ ਦੱਸੋ ਤੁਸੀਂ?
ਅੱਜ ਟਕਰਾਵ ਦੀ ਸਥਿਤੀ ਬਣੀ ਸੀ, ਅੱਜ ਵੀ ਕੁਛ ਏਦਾਂ ਦਾ ਹੋਇਆ?
ਅੱਜ ਹੋਣ ਲੱਗਿਆ ਸੀ ਜੀ, ਅੱਜ ਵੀ ਹੋਣ ਲੱਗਿਆ ਸੀਗਾ, ਪਰ ਚਲੋ ਬਚਾਅ ਹੋ ਗਿਆ। ਸੰਗਰੂਰ ਦੇ ਵਿੱਚ ਹੋਇਆ, ਸਾਡੇ ਇੱਕ ਮਾ- ਨਾਲ ਸਾਡੇ ਸਾਥੀ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਤੁਸੀਂ ਦੱਸੋ ਵੀ ਇਹ ਤੋਂ ਉੱਤੇ ਹੋਰ ਕੀ ਹੋ ਸਕਦਾ?
ਤਾਂ ਲਗਾਤਾਰ ਮੈਮ ਲੱਗਦਾ ਕੋਈ ਮੀਟਿੰਗਾਂ ਨਾਲ ਫਰਕ ਪੈਣ ਵਾਲਾ ਜਾਂ ਕੋਈ ਗੱਲਾਂ ਬਾਤਾਂ ਸਿਰੇ ਚੜਨਗੀਆਂ?
ਦੇਖੋ ਜੀ, ਸਾਡੀ ਤਾਂ ਸਿੱਧੀ ਸਿੱਧੀ ਮਾਨ ਸਰਕਾਰ ਨੂੰ ਇਹ ਚੇਤਾਵਨੀ ਹੈ ਜੀ, ਉਹ ਮੀਟਿੰਗ ਕਰਦੇ ਆ, ਸਾਡਾ ਮੀਟਿੰਗ ਦੇ ਵਿੱਚ ਹੱਲ ਕਰਦੇ ਆ ਤਾਂ ਅਸੀਂ ਖੁਸ਼ੀ-ਖੁਸ਼ੀ ਆਪਣੇ ਘਰ ਜਾਵਾਂਗੇ, ਨਹੀਂ ਤਾਂ ਫਿਰ ਜੇ ਸਰਕਾਰ ਸਾਨੂੰ ਪੱਕੇ ਨਹੀਂ ਹੋਣ ਦਿੰਦੀ ਤਾਂ ਪੱਕੇ ਅਸੀਂ ਇਹ ਸਰਕਾਰ ਵੀ ਰਹਿਣ ਨਹੀਂ ਦੇਣੀ।
ਕਾਲੇ ਝੰਡੇ ਲੈ ਕੇ ਆਏ ਹੋ, ਅਕਸਰ ਵਿਰੋਧ ਕਰਨਾ ਸੀ, ਪਰ ਪ੍ਰਸ਼ਾਸਨ ਦੇ ਵਿੱਚ ਇੰਨਾ ਕੋ ਨਹੀਂ ਰਹੀ।
ਹਾਂਜੀ ਬਿਲਕੁਲ ਜੀ, ਸਾਨੂੰ ਪ੍ਰਸ਼ਾਸਨ ਨੇ ਸਾਨੂੰ ਕੇਜਰੀਵਾਲ ਸਾਹਿਬ ਦਾ ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਵਿਰੋਧ ਆ ਉਹ ਕਰਨ ਨਹੀਂ ਦਿੱਤਾ। ਅਸੀਂ ਪੂਰੀਆਂ ਤਿਆਰੀਆਂ ਨਾਲ ਆਏ ਸੀ। ਤੁਸੀਂ ਦੇਖ ਹੀ ਰਹੇ ਹੋ ਕਿ ਕਿ ਜਿਵੇਂ ਅਸੀਂ ਕੋਈ ਵੱਡੇ ਟੈਰਰਿਸਟ ਹੁੰਨੇ ਆ, ਸਾਨੂੰ ਕਿਵੇਂ ਅਹ, ਚਾਰੋਂ ਪਾਸਿਆਂ ਤੋਂ ਘੇਰ ਕੇ ਜਿਹੜਾ ਹੈਗਾ ਉਹ ਸਾਡਾ ਪ੍ਰਦ- ਪ੍ਰਸ਼ਾਸਨ ਨੂੰ ਪ- ਪ੍ਰਦਰਸ਼ਨ ਨੂੰ ਰੋਕਿਆ ਗਿਆ ਹੈ ਤੇ ਨਾਲੇ ਸਾਡੇ ਨਾਲ ਜਿਹੜਾ ਲਗਾਤਾਰ ਟਕਰਾਵ ਦੀ ਸਥਿਤੀ ਦੇ ਵਿੱਚ ਹਰ ਟਾਈਮ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਰਿਹਾ ਹੈ।
ਤਾਂ ਲਗਾਤਾਰ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣਾਂ ਦਾ ਜਿਹੜਾ ਮਾਹੌਲ ਸੀ ਗਰਮਾਇਆ ਹੋਇਆ, ਪਰ ਹੁਣ ਉੱਥੇ ਹੀ ਅਕਸਰ ਵਿਰੋਧ ਕਰਨ ਤੋਂ ਜਿਹੜੇ ਪ੍ਰਦਰਸ਼ਨਕਾਰੀ ਨੇ ਉਹ ਪ੍ਰਸ਼ਾਸਨ ਨੇ ਰੋਕਿਆ ਹੈ। ਤਾਂ ਹੁਣ ਅ, ਮੀਟਿੰਗਾਂ ਫਿਕਸ ਕੀਤੀਆਂ ਜਾ ਰਹੀਆਂ ਨੇ, ਕਹਿੰਦੇ ਮੀਟਿੰਗਾਂ ਫਿਕਸ ਕੀਤੀਆਂ ਜਾ ਰਹੀਆਂ ਨੇ। ਮੀਟਿੰਗਾਂ ਤਾਂ ਜਥੇਬੰਦੀਆਂ ਨੂੰ ਲਗਾਤਾਰ ਦਿੱਤੀਆਂ ਜਾਂਦੀਆਂ ਨੇ, ਪਰ ਸੀਐਮ ਮਾਨ ਨੇ ਜਿਹੜੇ ਉਹ ਮੀਟਿੰਗਾਂ ਦੇ ਵਿੱਚ ਆਉਂਦੇ ਹੀ ਨਹੀਂ, ਤਾਂ ਉਹਨਾਂ ਦੇ ਜਿਹੜੇ ਨਾਲ ਵਾਲੇ ਨੇ ਮੀਟਿੰਗਾਂ ਦੇਖ ਕੇ ਜਾਂ ਟਾਈਮ ਗਾਂਹ ਦਾ ਪਾ ਕੇ ਚਲੇ ਜਾਂਦੇ ਨੇ। ਤਾਂ ਲਗਾਤਾਰ ਗਿੱਦੜਬਾਹਾ ਦੇ ਜਿਮਨੀ ਚੋਣਾਂ ਦੀਆਂ ਸਥਿਤੀਆਂ ਦਿਖਾ ਰਹੇ ਹਾਂ, ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।